ਆਮ ਆਦਮੀ ਪਾਰਟੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵਿਵਾਦਾਂ 'ਚ ਚੱਲ ਰਹੀ ਹੈ। ਹਾਲ ਹੀ 'ਚ ਉਹਨਾਂ ਦੀ ਪਾਰਟੀ ਦੇ ਇੱਕ ਮੰਤਰੀ ਦਾ ਸੈਕਸ ਸਕੈਂਡਲ ਸਾਹਮਣੇ ਆਉਣ ਤੋਂ ਬਾਅਦ ਇਹ ਵਿਵਾਦ ਹੋਰ ਤੂਲ ਫੜ ਗਿਆ ਹੈ। ਪਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸਾਬਕਾ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਲਗਾਤਾਰ ਲੰਬੇ ਸਮੇਂ ਤੋਂ ਇਸ ਪਾਰਟੀ 'ਚ ਰਹੇ ਨੇ ਔਰ ਅੱਜ ਵੀ ਮੌਜੂਦ ਨੇ, ਪਰ ਉਹ ਇਸ ਸਾਰੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਵੇਖਦੇ ਨੇ, ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ। ਛੋਟੇਪੁਰ ਸਾਹਿਬ, ਹਾਲ ਹੀ 'ਚ ਜਿਹੜੀ ਇਹ ਘਟਨਾ ਹੋਈ ਹੈ, ਮੰਤਰੀ ਦੀ ਜਿਹੜੀ ਅ, ਹਰਕਤ ਸਾਹਮਣੇ ਆਈ ਹੈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਇੱਕ ਤਾਂ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ ਕਿ ਕੇਜਰੀਵਾਲ ਸਾਹਿਬ ਨੇ ਬੜੇ ਚੂਜ਼ ਕਰਕੇ, ਬੜੇ ਅੱਛੇ ਬੰਦੇ ਸਿਲੈਕਟ ਕਰਕੇ ਐਮ ਐਲ ਏ ਦੀਆਂ ਟਿਕਟਾਂ ਦਿੱਤੀਆਂ ਸੀ। ਉਹਨਾਂ ਚੋਂ ਕਈਆਂ ਨੂੰ ਵਜ਼ੀਰ ਬਣਾਇਆ। ਕੁਝ ਵਜ਼ੀਰਾਂ ਤੇ ਅ, ਕਿਸੇ ਤੇ ਕਰਪਸ਼ਨ ਦਾ ਕੇਸ ਆ ਗਿਆ, ਕਿਸੇ ਤੇ ਕੋਈ ਅ, ਡਿਗਰੀ ਜਾਅਲੀ ਦਾ ਆ ਗਿਆ, ਇਹ ਹੁਣ ਸੈਕਸ ਸਕੈਂਡਲ ਆ ਗਿਆ। ਤੇ ਇਹ ਚੀਜ਼ਾਂ ਦਾ ਡਰ ਮੈਨੂੰ ਪੰਜਾਬ ਦੇ ਵਿੱਚ ਵੀ ਸੀ। ਇਸੇ ਕਰਕੇ ਮੈਂ ਬਾਰ-ਬਾਰ ਕੇਜਰੀਵਾਲ ਸਾਹਿਬ ਨੂੰ ਮਿਲਣਾ ਚਾਹੁੰਦਾ ਸੀਗਾ ਵੀ ਤੁਸੀਂ ਇੱਥੇ ਬੜੀ ਤੁਹਾਡੇ ਕੋਲ ਅ, ਸਿਆਣੇ ਬੰਦਿਆਂ ਦੀ ਟੀਮ ਆ, ਤਾਂ ਫੇਰ ਇਹਦੇ ਵਿੱਚ ਇੰਨਾ ਮਾਲ ਮਾੜਾ ਆ ਗਿਆ ਤੇ ਪੰਜਾਬ ਵੱਲ ਤੁਸੀਂ ਕੋਈ ਧਿਆਨ ਨਹੀਂ ਦਿੱਤਾ। ਛੇ ਮਹੀਨੇ ਦਾ ਮੈਂ ਟਾਈਮ ਮੰਗ ਰਿਹਾ ਸਾਂ ਤੇ ਮੈਂ ਕਹਿ ਰਿਹਾ ਸੀ ਵੀ ਪੰਜਾਬ 'ਚ ਸਭ ਅੱਛਾ ਨਹੀਂ ਹੈ, ਤੇ ਉਹ ਆ ਤੁਹਾਡੇ ਸਾਹਮਣੇ ਆ ਗਿਆ, ਕਿਉਂਕਿ ਮੈਨੂੰ ਜਾਤੀ ਅ, ਕਿਸੇ ਅ, ਚੀਜ਼ ਵਾਸਤੇ ਮੇਰੀ ਲੜਾਈ ਨਹੀਂ ਸੀ। ਮੈਂ ਇਹੀ ਸਮਝਦਾ ਸੀ ਕਿ ਆਪਾਂ ਲੋਕਾਂ ਨੂੰ ਇੱਕ ਚੀਜ਼ ਦਾ ਪਾਠ ਪੜ੍ਹਾਇਆ ਵਾ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਸਿਸਟਮ ਬਦਲਣ ਵਾਸਤੇ ਲੜ ਰਹੀ ਹੈ, ਇਹ ਦੂਜੀਆਂ ਪਾਰਟੀਆਂ ਨਾਲੋਂ ਅੱਡ ਹੈ। ਇਹਦੇ ਵਿੱਚ ਕਿਸੇ ਕਰਪਟ ਨੂੰ, ਕ੍ਰਿਮੀਨਲ ਨੂੰ, ਕਰੈਕਟਰਲੈਸ ਨੂੰ, ਲੈਂਡ ਗ੍ਰੈਬਰ ਨੂੰ ਨਹੀਂ ਲਿਆਂਦਾ ਜਾਊਗਾ। ਵਰਕਰ ਜਿਨ੍ਹਾਂ ਨੇ ਚਾਰ ਚਾਰ ਮਹੀਨੇ ਪਾਰਟੀ ਦੇ ਵਿੱਚ ਐਕਟਿਵ ਵਲੰਟੀਅਰ ਦੇ ਤੌਰ ਤੇ ਕੰਮ ਕੀਤਾ ਹੋਊਗਾ, ਉਹਨਾਂ ਨੂੰ ਟਿਕਟਾਂ ਮਿਲਣਗੀਆਂ। ਪਰ ਜਿਸ ਤਰ੍ਹਾਂ ਦਾ ਖਿਲਾਰਾ ਖਿੱਲਰ ਗਿਆ ਹੈ, ਬੱਤੀਆਂ ਦੇ ਵਿੱਚ ਅ, ਕਈ ਮੋਰਲ ਟਰਪੀਚਿਊਡ ਦੇ ਕੇਸ ਵਾਲੇ ਵੀ ਆ, ਕਰਪਸ਼ਨ ਦੇ ਕੇਸ ਵਾਲੇ ਵੀ ਆ, ਅ, ਚੋਰੀ ਦੇ ਕੇਸ ਵਾਲੇ ਵੀ ਆ, ਕਈਆਂ ਟਰਮੀਨੇਟ ਵੀ ਹੋਏ ਹੋਏ ਆ। ਸੋ ਇਹ ਚੀਜ਼ ਮੈਂ ਚਾਹੁੰਦਾ ਸੀ ਕਿ ਪਾਰਦਰਸ਼ੀ।
ਯੋਗੇਂਦਰ ਯੋਗੇਂਦਰ ਯਾਦਵ ਹੋਰਾਂ ਨੇ ਵੀ ਅ, ਅੱਜ ਬਿਆਨ ਦਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਸੈਕਸ ਸਕੈਂਡਲ ਸਾਹਮਣੇ ਆ ਰਹੇ ਨੇ, ਉਸੇ ਤਰ੍ਹਾਂ ਦਿੱਲੀ ਤੋਂ ਪੰਜਾਬ ਵੀ ਲੀਡਰ ਗਏ ਹੋਏ ਨੇ। ਆਉਣ ਵਾਲੇ ਸਮੇਂ 'ਚ ਉਹਨਾਂ ਨੇ ਉਹਨਾਂ ਬਾਰੇ ਵੀ ਕਿਆਸਰਾਈ ਜਤਾਈ ਹੈ ਕਿ ਇਸ ਤਰ੍ਹਾਂ ਦਾ ਕੁਝ ਸਾਹਮਣੇ ਆ ਸਕਦਾ। ਤੁਹਾਨੂੰ ਇਦਾਂ ਦੀ ਕੋਈ ਇਨਪੁਟ ਹੈ?
ਆ ਦੇਖੋ, ਸਾਡੇ ਜਿਹੜੇ ਵਰਕਰ ਆ ਉਹ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਅ, ਮੈਨੂੰ ਜਾਪਦਾ ਕਿ ਹਾਲੇ ਟੂ ਅਰਲੀ ਆ। ਲੋਕ ਜਦੋਂ ਜਦੋਂ ਇਲੈਕਸ਼ਨ ਲਾਗੇ ਆਏਗੀ, ਅ, ਬਹੁਤ ਸਾਰੇ ਲੋਕ ਜਿਹੜੇ ਆ ਉਹ ਆਪਣੀਆਂ ਆਪਣੀਆਂ ਗੱਲਾਂ, ਕਿਤੇ ਪੈਸੇ ਦੀ ਗੱਲ ਆਊਗੀ, ਕਿਤੇ ਇਹੋ ਜਿਹੀ ਗੱਲ ਵੀ ਆ ਸਕਦੀ ਆ, ਪਰ ਇਹ ਸਾਰੀਆਂ ਮੰਦਭਾਗੀਆਂ ਗੱਲਾਂ ਨੇ ਇਹ ਗੱਲਾਂ।
ਪੰਜਾਬ 'ਚ ਜੇਕਰ ਅਸੀਂ ਸੈਕਸ ਸਕੈਂਡਲ ਦੀ ਗੱਲ ਕਰੀਏ ਜਾਂ ਕੁਝ ਇਸ ਤਰ੍ਹਾਂ ਦੇ ਘਟਨਾਕ੍ਰਮ ਦੀ ਗੱਲ ਕਰੀਏ, ਤਾਂ ਕਿਹੜੇ ਲੀਡਰਾਂ ਦਾ ਲੋਕ ਨਾਮ ਲੈਂਦੇ ਨੇ ਤੁਹਾਡੇ ਕੋਲ?
ਉਹ ਦੇਖੋ, ਮੈਂ ਤਾਂ ਕੋਈ ਜੋਤਸ਼ੀ ਨਹੀਂ, ਮੈਂ ਕਿਸੇ ਬੰਦੇ ਦਾ ਨਾਂ ਨਹੀਂ ਲੈ ਸਕਦਾ, ਪਰ ਇਸ ਸੈਕਸ ਸਕੈਂਡਲ ਦੇ ਵਿੱਚ ਵੀ ਜਿਹੜੇ ਅ, ਮੈਨੂੰ ਪਤਾ ਲੱਗਾ ਕੋ ਤੁਹਾਡੇ ਤੋਂ ਪਹਿਲਾਂ ਮੇਰੇ ਮਿੱਤਰ ਜਿਹੜੇ ਤੁਹਾਨੂੰ ਮਿਲ ਕੇ ਗਏ ਸੀ, ਉਹ ਦੱਸਦੇ ਸੀ ਕਿ ਜਿਹੜੀਆਂ ਲੜਕੀਆਂ ਨੇ ਉਹ ਪੰਜਾਬ ਦੀਆਂ ਨੇ, ਔਰ ਮੈਂ ਸਮਝਦਾ ਕਿ ਇੱਕ ਬੜੀ ਵੱਡੀ ਟੀਮ ਦਿੱਲੀ ਤੋਂ ਪੰਜਾਬ 'ਚ ਆਈ ਹੋਈ ਆ, ਅ, ਜਿਹੜੀ ਇੱਥੇ ਦੇ ਪੰਜਾਬੀਆਂ ਤੇ ਵਿਸ਼ਵਾਸ ਘੱਟ ਸੀਗਾ ਤੇ ਉਹਨਾਂ ਤੇ ਵਿਸ਼ਵਾਸ ਪਾਰਟੀ ਜ਼ਿਆਦਾ ਕਰਦੀ ਸੀਗੀ। ਅ, ਮੈਨੂੰ ਇਹ ਖਤਰਾ ਕਿ ਕਿਤੇ ਕੋਈ ਕਹਾਣੀ ਉਹਨਾਂ ਨਾਲ ਜੁੜਦੀ ਜੁੜਦੀ ਨਾ ਆਉਣ ਵਾਲੇ ਦਿਨਾਂ 'ਚ ਅੱਗੇ ਆ ਜਾਵੇ। ਸੋ ਇਹਦੇ ਤੋਂ ਬਹੁਤ ਧਿਆਨ ਰੱਖ ਕੇ ਚੱਲਣਾ ਚਾਹੀਦਾ ਇਹਨਾਂ ਨੂੰ।
ਜੀ, ਤੁਹਾਡੇ ਸਿਆਸੀ ਭਵਿੱਖ ਨੂੰ ਲੈ ਕੇ ਸਿਆਸੀ ਪੰਡਤ ਬੜੀਆਂ ਜਿਹੜੀਆਂ ਕਿਆਸ ਰਾਈਆਂ ਲਗਾ ਰਹੇ ਨੇ। ਛੋਟੇਪੁਰ ਸਾਹਿਬ, ਜੇਕਰ ਮੈਂ ਅੱਜ ਦੀ ਗੱਲ ਕਰਾਂ ਤਾਂ ਤੁਹਾਡੀ ਪੱਗ ਦਾ ਰੰਗ ਅੱਜ ਨੀਲੇ ਰੰਗ ਦਾ ਹੈ, ਤਾਂ ਕਿਤੇ ਨਾ ਕਿਤੇ ਅਕਾਲੀ ਦਲ ਨਾਲ ਕੋਈ ਹੱਥ ਮਿਲਾਉਣ ਦੀ ਤਿਆਰੀ ਤਾਂ ਨਹੀਂ?
ਦੇਖੋ ਜੀ, ਜਿਹੜੇ ਰੰਗਾਂ ਦੇ ਨਾਲ ਨਾ ਤੁਸੀਂ ਵਹੋ, ਸਾਡਾ ਦਿਲ ਬਹੁਤ ਸਾਫ਼ ਆ। ਅਸੀਂ ਕਿਸੇ ਵੀ ਕਰਪਟ ਬੰਦੇ ਨਾਲ, ਚਾਹੇ ਉਹ ਅਕਾਲੀ ਹੋਏ, ਚਾਹੇ ਕਾਂਗਰਸੀ ਹੋਏ, ਚਾਹੇ ਕਿਸੇ ਵੀ ਪਾਰਟੀ ਦਾ ਹੋਏ, ਮੇਰੀ ਇਹ ਪਾਰਟੀਆਂ ਨਾਲ ਲੜਾਈ ਨਹੀਂ, ਬੰਦਿਆਂ ਨਾਲ ਲੜਾਈ ਹੈ, ਜਿਹੜੇ ਬੰਦੇ ਕਰਪਟ ਹੈ। ਇਹ ਪਾਰਟੀਆਂ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ। ਇਹ ਅਕਾਲੀ ਦਲ ਦੇ ਵਿੱਚ ਮਾਸਟਰ ਤਾਰਾ ਸਿੰਘ ਵਰਗੇ ਵੀ ਲੀਡਰ ਰਹੇ ਆ, ਸੰਤ ਫਤਿਹ ਸਿੰਘ ਤੋੜ ਸਾਹਿਬ ਵਰਗੇ, ਸੰਤ ਲੌਂਗੋਵਾਲ ਵਰਗੇ ਲੀਡਰ ਰਹੇ, ਜਿਨ੍ਹਾਂ ਵੱਲ ਕੋਈ ਉਂਗਲ ਨਹੀਂ ਸੀ ਕਰ ਸਕਦਾ।
ਅਰਵਿੰਦ ਕੇਜਰੀਵਾਲ, ਕੈਪਟਨ ਅਮਰਿੰਦਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ, ਤਿੰਨਾਂ ਚੋਂ ਸਭ ਤੋਂ ਵੱਧ ਕਰਪਟ ਕੌਣ ਲੱਗਦਾ ਤੁਹਾਨੂੰ?
ਦੇਖੋ, ਉਹ ਤਾਂ ਸਾਰਾ ਬੱਚਾ ਬੱਚਾ ਪੰਜਾਬ ਦਾ ਜਾਣਦਾ ਵੀ ਪੰਜਾਬ ਦਾ ਸੱਤਿਆਨਾਸ਼ ਅਕਾਲੀ ਨੇ ਅਕਾਲੀਆਂ ਨੇ ਕੀਤਾ। ਤੇ ਮੈਂ ਤਾਂ ਉਹਨਾਂ ਨੂੰ ਅੱਜ ਤੱਕ ਸਟੇਜ 'ਤੇ ਇਹੀ ਕਹਿੰਦਾ ਰਿਹਾ ਵੀ ਉਹ ਅਕਾਲੀ ਦਲ ਨਹੀਂ ਗਾ, ਉਹ ਇੱਕ ਜਿਸ ਤਰ੍ਹਾਂ ਬਾਦਲ ਐਂਡ ਕੰਪਨੀ ਆ, ਪਰਿਵਾਰ ਦਾ ਦਲ ਆ, ਕਿਉਂਕਿ ਪਾ ਪੁਰਾਣੀਆਂ ਪਾਰਟੀਆਂ ਦੇ ਵਿੱਚ ਪਰਿਵਾਰ ਪ੍ਰਮੋਟ ਨਹੀਂ ਸੀ ਕੀਤੇ ਜਾਂਦੇ। ਹੁਣ ਜਿਹੜੇ ਲੀਡਰ ਆ ਗਏ ਆ, ਪਰਿਵਾਰ ਪ੍ਰਮੋਟ ਕਰਦੇ ਆ, ਚਾਹੇ ਕੋਈ ਵੀ ਪਾਰਟੀ ਆ। ਅਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਡੈਮੇਜ ਆ ਪੰਜਾਬ ਨੂੰ ਕੀਤਾ, ਉਹ ਅਕਾਲੀਆਂ ਨੇ ਕੀਤਾ। ਉਹ ਬੱਚਾ ਬੱਚਾ ਪੰਜਾਬ ਦਾ ਜਾਣਦਾ। ਅੱਜ ਪੰਜਾਬ ਬਿਲਕੁਲ ਬਰਬਾਦ ਹੋ ਗਿਆ ਹੋਇਆ ਅੱਜ, ਚਾਹੇ ਕਿਸਾਨ ਹੈ, ਚਾਹੇ ਇੰਡਸਟਰੀ ਹੈ, ਚਾਹੇ ਵਪਾਰੀ ਹੈ, ਚਾਹੇ ਸਟੂਡੈਂਟ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਗਰੀਬ ਹੈ, ਹਰ ਆਦਮੀ ਠੱਗਿਆ ਮਹਿਸੂਸ ਕਰਦਾ, ਕਿਉਂਕਿ ਇਹ ਸਾਰਾ ਕਾਰੋਬਾਰੀ ਪੋਲੀਟੀਕਲ ਲੋਕਾਂ ਨੇ ਆਪਣੇ ਹੱਥਾਂ 'ਚ ਲੈ ਲਿਆ ਅਤੇ ਸਿਆਸਤ ਇੱਕ ਪੇਸ਼ਾ ਬਣਾ ਲਿਆ।
ਪੰਜਾਬ ਦੀ ਸਿਆਸਤ ਛੋਟੇਪੁਰ ਸਾਹਿਬ, ਇਸ ਵੇਲੇ ਤੁਹਾਨੂੰ ਚੰਗਾ ਲੀਡਰ ਕਿਹੜਾ ਲੱਗਦਾ? ਜਿਸ ਤਰ੍ਹਾਂ ਮੈਂ ਪਹਿਲਾਂ ਤਿੰਨ ਨਾਮ ਲਏ ਨੇ, ਇਹਨਾਂ ਤਿੰਨਾਂ ਨਾਵਾਂ ਚੋਂ ਜਾਂ ਨਾਲ ਮੈਂ ਐਡ ਕਰਾਂ ਨਵਜੋਤ ਸਿੰਘ ਸਿੱਧੂ ਦਾ ਨਾਮ, ਤਾਂ ਤੁਹਾਨੂੰ ਪੰਜਾਬ ਚੋਂ ਕਿਹੜਾ ਲੀਡਰ ਜਿਹੜਾ ਚਹੇਤਾ ਲੱਗਦਾ?
ਆ ਦੇਖੋ, ਮੈਂ ਕਿਸੇ ਲੀਡਰ ਨੂੰ ਨੀਚਾ ਨਹੀਂ ਵਿਖਾਉਣਾ ਚਾਹੁੰਦਾ। ਬਹੁਤ ਸਾਰੇ ਲੀਡਰਾਂ ਨੇ ਵਿਪਤਾ ਦੇ ਸਮੇਂ ਵਿੱਚ ਮੇਰਾ ਜ਼ਿਕਰ ਕੀਤਾ ਹੈ। ਇਹ ਪੰਜਾਬ ਦੇ ਲੋਕਾਂ ਨੇ ਡਿਸਾਈਡ ਕਰਨਾ ਕਿ ਚੰਗਾ ਲੀਡਰ ਕੌਣ ਹੈ। ਉਹ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗਾ।
ਪਰ ਤੁਹਾਡੀ ਪਸੰਦ ਕੀ, ਤੁਹਾਨੂੰ ਕਿਹੜਾ ਲੀਡਰ ਵਧੀਆ ਲੱਗਦਾ ਅੱਜ ਦੀ ਡੇਟ 'ਚ?
ਮੈਨੂੰ ਤਾਂ ਹਰ ਇਮਾਨਦਾਰ ਬੰਦਾ ਚੰਗਾ ਲੱਗਦਾ, ਚਾਹੇ ਕਿਸੇ ਵੀ ਪਾਰਟੀ ਦੇ ਵਿੱਚ।
ਇਮਾਨਦਾਰ ਕੌਣ ਅੱਜ?
ਉਹ ਜਿਹੜੇ ਲੋਕਾਂ ਨੇ ਸਰਟੀਫਿਕੇਟ ਦੇਣਾ ਉਹਨਾਂ ਨੇ। ਮੈਂ
ਤੁਸੀਂ ਤਾਂ ਅਰਵਿੰਦ ਕੇਜਰੀਵਾਲ ਨੂੰ ਵੀ ਇਮਾਨਦਾਰ ਕਹਿੰਦੇ ਸੀ।
ਮੈਂ ਕਹਿੰਦਾ ਰਿਹਾ, ਮੈਂ ਹਾਲੀ ਵੀ ਉਹਨੂੰ ਕੋਈ ਇੰਨਾ ਮਾੜਾ ਨਹੀਂ ਕਹਿੰਦਾ, ਪਰ ਮੈਂ ਸਮਝਦਾ ਵੀ ਉਹਦੀ ਵਰਕਿੰਗ ਜਿਹੜੀ ਹੈ ਉਹ ਡਿਕਟੇਟਰਾਂ ਵਾਲੀ ਹੈ। ਮੈਂ ਉਹਦੀ ਜਾਤੀ ਜ਼ਿੰਦਗੀ 'ਤੇ, ਉਹਦੇ 'ਤੇ ਕਰਪਸ਼ਨ ਦਾ ਮੈਂ ਕਦੀ ਕੋਈ ਗੱਲ ਨਹੀਂ ਕੀਤੀ, ਪਰ ਜਿਹੜੀਆਂ ਟੀਮਾਂ ਉਹਦੀਆਂ ਇੱਥੇ ਆਪਰੇਟ ਕਰਦੀਆਂ ਨੇ, ਉਹ ਪੰਜਾਬ ਦਾ ਬੱਚਾ ਬੱਚਾ ਕਹਿੰਦਾ ਹੈ ਕਿ ਉਹ ਲੋਕ ਕਰਪਟ ਨੇ, ਉਹਨਾਂ ਨੇ ਟਿਕਟਾਂ ਵਿੱਚ ਪੈਸੇ ਲਏ ਆ, ਉਹ ਡਿਕਟੇਟਰਾਂ ਨਾਲ ਰੁਚੀ ਰੱਖਦੇ ਆ।
ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਤੁਹਾਡੇ ਖਿਲਾਫ ਲਗਾਤਾਰ ਭੜਾਸ ਕਰਦੇ ਨੇ। ਉਹ ਕਹਿੰਦੇ ਨੇ ਕਿ ਸੁੱਚਾ ਸਿੰਘ ਛੋਟੇਪੁਰ ਪੰਜਾਬ ਨੂੰ ਬਚਾਉਣਾ ਘੱਟ ਬਲਕਿ ਆਮ ਆਦਮੀ ਪਾਰਟੀ ਨੂੰ ਖਤਮ ਜ਼ਿਆਦਾ ਕਰਨ ਤੇ ਜ਼ੋਰ ਦੇ ਰਹੇ ਨੇ।
ਪਰ ਨਹੀਂ, ਐਸੀ ਕੋਈ ਗੱਲ ਨਹੀਂ ਗੀ। ਮੇਰੀ ਆਮ ਆਦਮੀ ਪਾਰਟੀ ਦੇ ਨਾਲ, ਜਿਸ ਪਾਰਟੀ ਵਾਸਤੇ ਮੈਂ ਆਪਣੀ ਜ਼ਿੰਦਗੀ ਦਾ ਅਹਿਮ ਹਿੱਸਾ ਦਿਨ ਰਾਤ ਕੰਮ ਕਰਕੇ ਚੌਵੀਆਂ ਘੰਟੇ 'ਚੋਂ ਵੀਹ ਵੀਹ ਘੰਟੇ, ਅਠਾਰਾਂ ਅਠਾਰਾਂ ਕੰਮ ਕੀਤਾ, ਮੈਂ ਉਹਦਾ ਸੁੱਖ ਮੰਗਦਾ ਸੀਗਾ, ਪਰ ਉਹਦੇ ਵਾਸਤੇ ਮੈਂ ਬਹੁਤ ਐਫਰਟਸ ਕੀਤੀ। ਮੈਂ ਛੇ ਮਹੀਨੇ ਆਪਣੇ ਨੈਸ਼ਨਲ ਲੀਡਰ ਦੇ ਨਾਲ ਤਰਲੇ ਮਾਰਦਾ ਰਿਹਾ ਵੀ ਰੱਬ ਦਾ ਵਾਸਤਾ, ਪੰਜਾਬ ਦੀ ਸਿਚੁਏਸ਼ਨ ਤੋਂ ਤੂੰ ਮੈਨੂੰ ਬਣਾਇਆ ਵਾ, ਮੇਰੇ ਕੋਲ ਫੀਡਬੈਕ ਲੈ, ਆਪਣੀਆਂ ਏਜੰਸੀਆਂ ਰਾਹੀਂ ਵੀ ਲੈ, ਜਿਹੜੀ ਤੇਰੀ ਉੱਥੇ ਟੀਮ ਗਈ ਹੋਈ ਆ ਉਹਨਾਂ ਤੋਂ ਵੀ ਲੈ, ਅਤੇ ਫਿਰ ਕੰਸੈਂਸਸ ਜੋ ਪੰਜਾਬ ਦੇ ਭਲੇ ਦੀ ਗੱਲ ਹੋਈ ਉਹ ਅਡਾਪਟ ਕਰ।
ਸਾਡੇ ਲੀਡਰ ਨੂੰ ਪਤਾ ਨਹੀਂ ਜਿਹੜੀ ਦਿੱਲੀ ਵਾਲੀ ਟੀਮ ਉਹਨਾਂ ਨੇ ਕਿਸ ਤਰ੍ਹਾਂ ਕੀ ਮੋਟੀਵੇਟ ਕੀਤਾ ਸੀ, ਉਹਦੇ ਦਿਮਾਗ 'ਚ ਕੀ ਭਰਿਆ ਹੋਇਆ ਸੀਗਾ, ਉਹਨੇ ਸਾਨੂੰ ਟਾਈਮ ਹੀ ਨਹੀਂ ਦਿੱਤਾ। ਇਸ ਕਰਕੇ
ਕਾਫੀ ਹੱਦ ਤੱਕ ਛੋਟੇਪੁਰ ਸਾਹਿਬ, ਤੁਹਾਡੀਆਂ ਗੱਲਾਂ ਤੋਂ ਸਾਫ਼ ਹੁੰਦਾ ਹੈ ਕਿ ਤੁਸੀਂ ਕਿਸੇ ਪਾਰਟੀ 'ਚ ਜਾਣ ਦੀ ਬਜਾਏ ਵੱਖਰੀ ਪਾਰਟੀ ਸ਼ਾਇਦ ਬਣਾਓਗੇ। ਇਸ ਗੱਲ ਨਾਲ ਇਤਫਾਕ ਰੱਖਦੇ ਹੋ?
ਦੇਖੋ, ਤੁਸੀਂ ਕਦੀ ਤਾਂ ਮੈਨੂੰ ਆਣ ਕੇ ਪੁੱਛ ਲੈਂਦੇ ਹੋ ਵੀ ਤੁਸੀਂ ਛੋਟੇਪੁਰ ਜੀ ਫਲਾਣੇ ਨੇ ਤੁਹਾਡੇ ਹੱਕ 'ਚ ਬਿਆਨ ਦਿੱਤਾ, ਢਿੰਗੜੇ ਨੇ ਹੱਕ 'ਚ ਬਿਆਨ ਦਿੱਤਾ, ਤੁਸੀਂ ਉੱਧਰ ਜਾ ਰਹੇ ਹੋ। ਪਹਿਲਾਂ ਤਾਂ ਤੁਹਾਨੂੰ ਮੈਂ ਉਹ ਸਫਾਈਆਂ ਦਿੰਦਾ ਰਿਹਾ ਵੀ ਮੈਂ ਕਿਤੇ ਨਹੀਂ ਜਾਣਾ, ਮੈਂ ਜੋ ਕੁਝ ਵੀ ਫੈਸਲਾ ਕਰਨਾ ਵਾ ਉਹ ਲੋਕਾਂ ਨੂੰ ਪੁੱਛ ਕੇ ਕਰਨਾ, ਕਿਉਂਕਿ ਲੋਕਾਂ ਨੇ ਮੇਰੇ ਵਾਸਤੇ ਆਹ ਦਾ ਨਾਅਰਾ ਮਾਰਿਆ, ਲੋਕਾਂ ਨੇ ਮੈਨੂੰ ਰੀਬਰਥ ਦਿੱਤਾ ਵਾ। ਮੇਰੀ ਪਾਰਟੀ ਦੇ ਲੀਡਰਾਂ ਨੇ ਮੈਨੂੰ ਜਿਸ ਤਰੀਕੇ ਨਾਲ ਡੈਮੇਜ ਕਰਕੇ ਮਾਰਿਆ ਸੀ, ਉੱਥੋਂ ਦਾ ਮਰਿਆ ਕੋਈ ਅੱਜ ਤੱਕ ਉੱਠਿਆ ਨਹੀਂ ਗਾ। ਇਹ ਗੁਰੂ ਨੇ ਉਠਾਲਿਆ ਅਤੇ ਲੋਕਾਂ ਨੇ ਉਠਾਲਿਆ। ਇਸ ਕਰਕੇ ਮੈਂ ਆਪਣੇ ਫੈਸਲੇ ਹੁਣ ਜ਼ਿੰਦਗੀ ਦੇ ਜਿਹੜੇ ਰਹਿੰਦੇ ਆ ਉਹ ਗੁਰੂ ਦੇ, ਪਰਮਾਤਮਾ ਦੇ, ਭਗਵਾਨ ਦੇ ਚਰਨਾਂ 'ਚ ਜਾ ਕੇ ਅਤੇ ਆਪਣੇ ਲੋਕਾਂ ਨੂੰ ਪੁੱਛ ਕੇ ਕਰਨੇ।
ਇਸ ਫੈਸਲੇ ਨੂੰ ਤੁਸੀਂ ਕੋਈ ਸਮਾਂਬੱਧ ਕੀਤਾ ਹੈ ਕਿ ਇੰਨੇ ਸਮੇਂ ਤੱਕ ਮੈਂ ਐਲਾਨ ਕਰਾਂਗਾ?
ਮੇਰਾ ਖਿਆਲ ਹੈ ਕਿ ਸਤੰਬਰ ਦੇ ਵਿੱਚ ਵਿੱਚ ਕੋਈ ਨਾ ਕੋਈ ਆਉਣ ਵਾਲੇ ਸਮੇਂ ਦਾ ਫੈਸਲਾ ਲੈ ਲਿਆ ਜਾਊਗਾ।
ਜੁੜੀ ਸਨ ਸੁੱਚਾ ਸਿੰਘ ਛੋਟੇਪੁਰ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਿਆਸੀ ਭਵਿੱਖ ਦਾ ਫੈਸਲਾ ਜਨਤਾ ਕਰੇਗੀ ਤੇ ਜਨਤਾ ਤੋਂ ਪੁੱਛ ਕੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਉਹ ਆਪਣਾ ਨਵਾਂ ਐਲਾਨ ਕਰਨਗੇ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਰਮਨਦੀਪ ਸੋਢੀ, Jagbani ਟੀਵੀ, ਮੋਹਾਲੀ।